ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਆਪਾਂ ਤਿੰਨ ਵਹਿੜਾਂ ਤੇ ਇੱਕ ਤਾਜ਼ੀ ਸੂਈ ਨੀਲੀ ਰਾਵੀ ਦੀ ਮੱਝ ਲੈ ਕੇ ਆਏ ਆ। ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਜਾਣਕਾਰੀ ਤੁਹਾਨੂੰ ਪੂਰੀ। ਆ ਦੇਖ ਸਕਦੇ ਆ ਬਾਈ ਜੀ, ਤੀਜਾ ਸੂਆ ਨੀਲੀ ਰਾਵੀ ਦੀ ਮੱਝ ਸੂਈ ਆ, ਦੁਪਹਿਰੇ ਬਾਰਾਂ ਕੁ ਵਜੇ ਤਕਰੀਬਨ ਸੂਈ ਆ। ਦੇਖ ਸਕਦੇ ਆ ਫੇਸ ਬਿਊਟੀ, ਸਿੰਗ ਸੁੰਗ ਬਹੁਤ ਸੋਹਣਾ, ਕੱਦ ਕਾਠ ਵਜਨ ਵਾਲੀ ਇੱਕਦਮ। ਦੇਖ ਸਕਦੇ ਆ ਦੁੱਧ ਵਾਲਾ ਪੀਸ ਹੀ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਆ ਕਰਮ ਵਾਲੀ ਨੇ। ਥਣਾਂ ਦਾ ਗੈਪ ਦੇਖ ਸਕਦੇ ਆ ਬਹੁਤ ਸੋਹਣਾ, ਧਾਰ ਚਵਾਈ ਇੱਕ ਨੰਬਰ ਆ। ਤੇ ਹਾਈਟ ਵਾਈਜ਼ ਵੀ ਦੇਖ ਸਕਦੇ ਆ ਪੂਰੀ ਫੁੱਲ ਬੋਡੀ weight ਆ ਗਈ, ਅਡਰ ਬਹੁਤ ਸੋਹਣਾ। ਤੇ ਜੇਰ ਜੱਬਾ ਬਿਲਕੁਲ ਇਹਦਾ ਓਕੇ ਆ, ਦੇਖ ਸਕਦੇ ਆ ਜੇਰ ਇਹਦੀ ਕਲੀਅਰ ਆ, ਜੇਰ ਇਹਦੀ ਪੈ ਚੁੱਕੀ ਆ। ਮਗਰ ਕੱਟੀ ਨੀਲੀ ਰਾਵੀ ਦੀ ਬਹੁਤ ਸੋਹਣੀ ਆ ਇਹਦੇ, ਦੇਖ ਸਕਦੇ ਆ ਜੀ ਨਾੜੂਗਾ ਨੂੜੂਗਾ ਨਾਲ ਹੀ ਆ। ਫੇਸ ਬਿਊਟੀ ਦੇਖ ਸਕਦੇ ਆ ਮੱਝ ਦੀ, ਪੂਰੀ ਸੀਲ ਠੰਡੀ ਆ ਬਾਈ ਜੀ, ਆਈਂ ਬਹਿ ਜਾਓ ਥੱਲੇ ਭਾਵੇਂ, ਗਾਈਆਂ ਵਰਗੀ ਆ। ਚਾਰੇ ਥਣ ਦੇਖ ਸਕਦੇ ਆ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਥਣਾਂ ਦਾ ਗੈਪ ਬਹੁਤ ਸੋਹਣਾ, ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ ਬਹੁਤ ਸਟਰੋਂਗ ਲੱਗੀਆਂ ਹੋਈਆਂ। ਚਵਾਈ ਚੁਈ ਇੱਕ ਨੰਬਰ ਆ ਬਾਈ ਜੀ, ਜਮਾਂ ਰੂੰ ਵਰਗੀ ਧਾਰ ਆ, ਚਾਹੇ ਜਵਾਕ ਨੂੰ ਬਹਾ ਦਿਓ ਥੱਲੇ ਉਹ ਵੀ ਬੈਠਾ ਧਾਰਾਂ ਮਾਰ ਦੂਗਾ। ਦੇਖ ਸਕਦੇ ਆ ਚਵਾਈ ਚੁਈ ਇੱਕ ਨੰਬਰ ਆ, ਕੋਈ ਭੂਰ ਸ਼ਰਲਾ ਨੀਗਾ। ਤੇ ਇਹਦੇ ਲੇਵੇ ਦੇ ਵਿੱਚੋਂ ਆਪਾਂ ਹੁਣ ਬਾਈ ਜੀ ਕੱਟੀ ਨੂੰ ਪਿਆ ਕੇ ਦੋ ਢਾਈ ਕਿਲੋ ਬੋਲਾ ਕੱਢਤਾ। ਤੇ ਤੀਜਾ ਸੂਆ ਸੂਈ ਆ ਬਾਈ ਜੀ, ਚਾਹੇ ਕਹਿਣ ਨੂੰ ਕੋਈ ਚੌਥੇ ਮੰਨ ਕੇ ਲੈ ਜਾਵੇ। ਤੇ ਜੇ ਇਹਦੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਬਾਰਾਂ ਤੇਰਾਂ ਕਿਲੋ ਪਹਿਲਾਂ ਕੱਢਿਆ ਹੋਇਆ, ਇਸ ਵਾਰੀ ਆਸ ਉਮੀਦ ਆ ਤੇਰਾਂ ਚੌਦਾਂ ਕਿਲੋ ਦੀ ਇਹ ਤੋਂ। ਤੇ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਤੇਰਾਂ ਚੌਦਾਂ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾਊਗਾ, ਨਹੀਂ ਬਾਰਾਂ ਤੇਰਾਂ ਤਾਂ ਵੱਟ ਤੇ ਪਿਆ ਮੌਜ ਨਾਲ ਦਊਗੀ ਹੱਸ ਕੇ। ਲੇਵਾ ਲੂਵਾ ਦੇਖ ਸਕਦੇ ਆ ਬਹੁਤ ਚੰਗਾ ਬਾਈ ਜੀ ਇਹਦਾ, ਕੱਦ ਕਾਠ ਫੁੱਲ ਆ, ਮਗਰ ਕੱਟੀ ਬਹੁਤ ਸੋਹਣੀ ਆ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਮੱਝ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ, ਰੇਟ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼। ਅੱਗੇ ਬਾਈ ਜੀ ਜਰਸੀ ਦੇਖ ਸਕਦੇ ਆ, ਦੋ ਨੰਬਰ ਜਰਸੀ ਪੰਜਾਬ ਦੀ ਓਰੀਜਨਲ ਜਰਸੀ ਆ, ਫੁੱਲ ਬੋਡੀ weight, ਵੱਡੇ ਕੱਦ ਕਾਠ ਦੀ ਆ। ਥਣ ਦੇਖ ਸਕਦੇ ਆ, ਥਣ ਥੁਣ ਬਹੁਤ ਚੰਗੇ ਲੱਗੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਫੁੱਲ ਸਪੇਸ ਤੇ ਲੱਗੇ ਆ। ਸੂਣ ਦੇ ਵਿੱਚ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ। ਅਡਰ ਦੇਖ ਸਕਦੇ ਆ, ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ, ਹਾਈਟ ਫੁੱਲ ਆ ਬਾਈ ਜੀ, ਦੇਖ ਸਕਦੇ ਆ ਕਾ ਵੱਡੇ ਕੱਦ ਕਾਠ ਦੀ ਆ। ਹਵਾਨੇ ਦੇ ਵਿੱਚ ਢਿੱਲਾਂ ਢੁੱਲਾਂ ਬਹੁਤ ਪਈਆਂ, ਬਾਕੀ ਸਵੈਲਿੰਗ ਪਾਉਣੀ ਸ਼ੁਰੂ ਕਰਤੀ ਨੇ। ਸੂਣ ਦੇ ਵਿੱਚ ਬਾਰਾਂ ਦਿਨ ਪਏ ਆ, ਬਾਰਾਂ ਦਿਨਾਂ ਨੂੰ ਦੇ ਅਡਰ ਬਹੁਤ ਸੋਹਣਾ ਤਿਆਰ ਕਰਨਾ ਕਰਮ ਵਾਲੀ ਨੇ। ਗੁੱਲੇ ਵਾਲਾ ਥਣ ਲੱਗਿਆ, ਹੱਥੀਂ ਚਵਾਈ ਵਾਲਾ, ਦੂਜਾ ਸੂਆ। ਤੇ ਦੁੱਧ ਬਾਈ ਜੀ ਵੀਹ ਬਾਈ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਇਹਦਾ ਵੀ ਪ੍ਰਾਈਸ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਜਮਾਂ। ਤੇ ਅੱਗੇ ਬਾਈ ਜੀ ਦੇਖ ਸਕਦੇ ਤੁਸੀਂ ਤਿੰਨ ਨੰਬਰ ਕਾਫੀ ਕਲਰ ਜਰਸੀ, ਦੂਜਾ ਸੂਆ ਸੂੰਦੀ ਆ ਬਾਈ ਜੀ। ਥਣ ਦੇਖ ਸਕਦੇ ਆ, ਇਹਦੇ ਵੀ ਥਣ ਪੂਰੇ ਵਧੀਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਫੁੱਲ ਸਪੇਸ ਤੇ ਲੱਗੇ ਆ ਤੇ ਪੂਰੀ ਸੀਲ ਠੰਡੀ ਆ। ਲੇਵੇ ਤੇ ਮਿਲਕ ਵੇਨ ਦੇਖ ਸਕਦੇ ਆ, ਇਹਦੇ ਵੀ ਬਹੁਤ ਸਟਰੋਂਗ ਲੱਗੀ ਆ।
ਕੱਦ ਕਾਠ ਫੁੱਲ ਆ, ਫੇਸ ਬਿਊਟੀ ਚੈੱਕ ਕਰ ਲਓ, ਕਾਫੀ ਕਲਰ 'ਚ ਪੈ ਜਾਂਦੀ ਜਰਸੀ। ਇਸੋਂ ਅਡਰ ਦੇਖ ਸਕਦੇ ਆ, ਸੂਣ ਦੇ ਵਿੱਚ ਨੌਂ ਤੋਂ ਦਸ ਦਿਨ ਇਹਦੇ ਪਏ ਆ। ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਆ ਕਰਮਾਂ ਵਾਲੀ। ਦੂਜਾ ਸੂਆ ਓਰੀਜਨਲ ਸੂੰਦੀ ਆ, ਮੂੰਹ ਤੋਂ ਚਾਰ ਦੰਦ ਆ। ਹਾਈਟ ਦੇਖ ਸਕਦੇ ਆ, ਫੁੱਲ ਹਾਈਟ ਆ ਬਾਈ ਜੀ ਇਹਦੀ, ਵੱਡੇ ਕੱਦ ਕਾਠ ਦੀ ਆ। ਦੁੱਧ ਬਾਈ ਜੀ ਇਹ ਵੀ ਮੰਨ ਕੇ ਚੱਲੋ ਅਠਾਰਾਂ ਉੱਨੀ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ, ਦੂਜਾ ਸੂਆ ਸੂੰਦੀ ਆ। ਇਹਦਾ ਵੀ ਪ੍ਰਾਈਜ਼ ਫੋਨ ਤੇ ਹੋ ਜਾਊਗਾ। ਅੱਗੇ ਬਾਈ ਜੀ ਦੋ ਦੰਦ ਬੱਚਾ ਪਲੂਣ, ਪਹਿਲਾ ਸੂਆ ਸੂਈ ਆ ਬਾਈ ਜੀ, ਕੱਲ੍ਹ ਸੁਬਾਹ ਦੀ ਸੂਈ ਵੀ ਆ। ਜੇਰ ਜੱਪੇ ਦੀ ਬਿਲਕੁਲ ਓਕੇ ਆ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ। ਮਗਰ ਬਾਈ ਜੀ ਇਹਦੇ ਬੱਸੇ ਨੂੰ ਜਨਮ ਦਿੱਤਾ, ਦੇਖ ਸਕਦੇ ਆ। ਫਿਕਸ ਜਿਹਾ ਅਡਰ ਆ, ਕੋਈ ਬਾਹਲਾ ਵੱਡਾ ਲੇਵਾ ਨਹੀਂ ਹੈਗਾ। ਫੇਸ ਕੁਆਲਿਟੀ ਦੇਖ ਸਕਦੇ ਆ, ਮੂੰਹ ਤੋਂ ਦੋ ਦੰਦ ਆ ਬਾਈ ਜੀ। ਥਣ ਦੇਖ ਸਕਦੇ ਆ, ਬਹੁਤ ਚੰਗੇ ਲੱਗੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਮਗਰ ਇਹਦੇ ਆ ਬੱਸਾ ਬਾਈ ਜੀ, ਚੈੱਕ ਕਰ ਲਓ। ਮਗਰ ਬਾਈ ਜੀ ਆ ਬੱਸਾ ਇਹਦੇ ਆ, ਨਾੜੂਗਾ ਨੂੜੂਗਾ ਚੈੱਕ ਕਰ ਸਕਦੇ, ਨਾਲ ਹੀ ਆ ਹਜੇ। ਪਹਿਲਾ ਸੂਆ ਸੂਈ ਆ ਬਾਈ ਜੀ। ਹੁਣ ਇਹ ਥੱਲੇ ਕੰਡੇ ਵਾਲਾ ਦਸ ਗਿਆਰਾਂ ਕਿਲੋ ਬੋਲਾ ਤਿਆਰ ਆ। ਦੁੱਧ ਬਾਈ ਜੀ ਤੇਰਾਂ ਚੌਦਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਪੱਕੇ ਜੇ ਲੇਵੇ ਦੀ ਆ। ਫੇਸ ਕੁਆਲਿਟੀ ਦੇਖ ਸਕਦੇ ਆ, ਬਹੁਤ ਚੰਗੀ ਆ ਤੇ ਕੱਦ ਕਾਠ ਫੁੱਲ ਆ ਬਾਈ ਜੀ ਇਹਦਾ, ਕੱਦ ਕਾਠ ਫੁੱਲ ਆ ਬਾਈ ਜੀ। ਤੇ ਇਹਦਾ ਪ੍ਰਾਈਜ਼ ਬਾਈ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਛਿਆਲੀ ਹਜ਼ਾਰ ਦੀ ਦੇ ਦਾਂਗੇ। ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ ਇਹਦਾ, ਤੇ ਛਿਆਲੀ ਚੋਂ ਵੀ ਮਾਣ ਤਾਣ ਕਰ ਦਾਂਗੇ ਆਪਾਂ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਸੀ ਤੁਹਾਡੇ ਲਈ, ਇੱਕ ਤਾਜੀ ਸੂਈ ਵੈੜ ਤੇ ਦੋ ਪੰਜਾਬ ਵਾਲੀਆਂ ਓਰੀਜਨਲ ਜਰਸੀਆਂ ਤੇ ਇੱਕ ਤਾਜੀ ਸੂਈ ਮੱਝ ਨੀਲੀ ਰਾਵੀ ਦੀ। ਚਾਰਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੇ ਦਿੱਤੀ ਆ। ਚਾਰਾਂ ਨਗਾਂ ਦੇ ਵਿੱਚੋਂ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਕੋਈ ਵੀ ਨਗ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।